ਇਹ ਕਿਸਾਨੀ ਸੰਘਰਸ਼ ਨੂੰ ਲੈ ਕੇ ਜੋ ਕਿਸਾਨ ਜਥੇਬੰਦੀਆਂ ਵੱਲੋਂ 26 ਜਨਵਰੀ, ਜਿਸ ਨੂੰ ਕਿ ਲੋਕ ਆਜ਼ਾਦੀ ਵੱਲੋਂ ਮਨਾ ਰਹੇ ਨੇ, ਪਰ ਜਿਹੜਾ ਅੰਨਦਾਤਾ ਹੈ ਤੇ ਕਿਰਤੀ ਵਰਗ ਹੈ, ਭਾਵੇਂ ਉਹ ਵਪਾਰੀ ਹੈ, ਮਜ਼ਦੂਰ ਹੈ, ਕਿਸਾਨ ਹੈ, ਦੁਕਾਨਦਾਰ ਹੈ, ਮੁਲਾਜ਼ਮ ਹੈ, ਉਹ ਸਾਰਾ ਹੀ ਸਰਕਾਰਾਂ ਤੋਂ ਪਰੇਸ਼ਾਨ ਹੋਣ ਕਾਰਨ ਇਸ ਨੂੰ ਕਾਲੇ ਦਿਨ ਵਜੋਂ ਮਨਾਉਂਦਾ ਹੈ ਕਿ ਆਜ਼ਾਦੀ ਉਹ ਕਿਵੇਂ ਕਹਿਣਗੇ ਜਿਨ੍ਹਾਂ ਨੂੰ ਅੱਜ ਬਾਰਡਰਾਂ ਤੇ ਦਿਨ ਤੇ ਰਾਤ, ਗਰਮੀਆਂ, ਸਰਦੀਆਂ, ਮੀਂਹਾਂ, ਧੁੱਪਾਂ ਦੇ ਵਿੱਚ ਬੈਠ ਕੇ ਗੁਜ਼ਾਰਨੇ ਪੈ ਰਹੇ ਨੇ। ਸੋ ਇੱਕ ਪਾਸੇ ਜਗਜੀਤ ਸਿੰਘ ਡੱਲੇਵਾਲ ਜੀ ਦੀ ਭੁੱਖ ਹੜਤਾਲ ਚੱਲ ਰਹੀ ਹੈ। ਸੋ ਸਰਕਾਰ ਤੇ ਆਪਣੀ ਮੰਗ ਨੂੰ ਲੈ ਕੇ ਅੱਜ ਦੇਸ਼ ਦਾ ਅੰਨਦਾਤਾ ਸੜਕਾਂ ਤੇ ਹੈ। ਇਸੇ ਤਹਿਤ ਲੋਕ ਹਿੱਤ ਮਿਸ਼ਨ BKU Punjab ਵੱਲੋਂ ਕੱਲ੍ਹ 26 ਜਨਵਰੀ ਨੂੰ ਟੋਲ ਪਲਾਜ਼ਾ ਬੜੌਦੀ ਤੋਂ ਟਰੈਕਟਰ ਮਾਰਚ ਜੋ ਕੁਰਾਲੀ, ਖਰੜ, ਨਿਊ ਚੰਡੀਗੜ੍ਹ, ਮੁੱਲਾਂਪੁਰ, ਮਾਜਰੀ ਬਲਾਕ ਦੇ ਏਰੀਏ ਦੇ ਵਿੱਚ ਕੀਤਾ ਜਾ ਰਿਹਾ ਹੈ। ਸੋ ਸਾਰੇ ਹੀ ਅਹੁਦੇਦਾਰ ਜਿੰਨੇ ਇੱਥੇ ਕਿਸਾਨ ਵੀਰ ਨੇ ਤੇ ਹੋਰ ਕਿਰਤੀ ਵੀਰ ਨੇ, ਕਾਰਜ ਕਰਦੇ ਨੇ, ਉਹ ਸਾਰੇ ਹੀ ਪਹੁੰਚੇ ਹੋਏ ਨੇ। ਸੋ ਅੱਜ ਜੋ ਫੈਸਲੇ ਲਏ ਗਏ ਨੇ, ਉਸ ਦੇ ਸੰਬੰਧੀ ਉਹਨਾਂ ਨਾਲ ਆਪਾਂ ਵਿਚਾਰ ਸਾਂਝੀ ਕਰਦੇ ਹਾਂ ਜੀ। ਬਾਈ ਜੀ, ਕੀ ਪ੍ਰੋਗਰਾਮ ਜੋ ਉਲੀਕਿਆ ਗਿਆ ਕੱਲ੍ਹ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਵਿੰਦਰ ਜੀ, ਕੱਲ੍ਹ ਨੂੰ ਜਿਹੜਾ 26 ਜਨਵਰੀ ਵਾਲਾ ਟਰੈਕਟਰ ਮਾਰਚ ਹੈ, ਉਸ ਸੰਬੰਧ ਵਿੱਚ ਅੱਜ ਵਿਚਾਰਾਂ ਹੋਈਆਂ ਸਾਰੀ ਜਥੇਬੰਦੀ ਵੱਲੋਂ ਬੈਠ ਕੇ, ਤੇ ਕੱਲ੍ਹ ਨੂੰ 12 ਤੋਂ 3 ਜੋ SKM ਦਾ ਸੱਦਾ ਹੈ, ਉਹਦੇ ਸੰਬੰਧ ਵਿੱਚ ਅਸੀਂ ਟਰੈਕਟਰ ਮਾਰਚ ਕੱਢਣਾ ਹੈ। ਸੋ ਕੱਲ੍ਹ ਨੂੰ ਸਾਰੇ ਵੀਰਾਂ ਨੂੰ, ਇਲਾਕੇ ਦੇ ਜਿੰਨੇ ਵੀ, ਜਿਨ੍ਹਾਂ ਕੋਲ ਕੋਈ ਮੈਸੇਜ ਪਹੁੰਚਿਆ ਜਾਂ ਨਹੀਂ ਪਹੁੰਚਿਆ, ਤਾਂ ਅੱਜ ਐਸ ਅਪੀਲ ਕਰਦੇ ਹਾਂ ਅਸੀਂ ਉਹਨਾਂ ਸਾਰੇ ਲੋਕਾਂ ਨੂੰ, ਸਾਰੀ ਸੰਗਤ ਨੂੰ ਵੀ ਵੱਧ ਤੋਂ ਵੱਧ ਟੋਲ ਪਲਾਜ਼ਾ ਬੜੌਦੀ ਤੇ 9:30 ਵਜੇ ਪਹੁੰਚ ਕੇ ਆਪਾਂ ਇਸ ਟਰੈਕਟਰ ਮਾਰਚ ਦਾ ਹਿੱਸਾ ਬਣੀਏ, ਤਾਂ ਜੋ ਜਿਹੜੀਆਂ ਸਰਕਾਰਾਂ ਸੁੱਤੀਆਂ ਪਈਆਂ, ਉਹਨਾਂ ਨੂੰ ਆਪਾਂ ਜਗਾਉਣ ਦਾ ਯਤਨ ਕਰ ਰਹੇ ਹਾਂ। ਤੇ ਸਾਰੇ ਮਤਲਬ ਦੇਸ਼ ਵਿੱਚ ਇਹ ਜਿਹੜਾ ਟਰੈਕਟਰ ਮਾਰਚ ਕੱਢਿਆ ਜਾ ਰਿਹਾ, SKM ਵੱਲੋਂ ਕਾਲ ਹੈ। ਸੋ ਸਾਰੇ ਵੀਰਾਂ ਨੂੰ ਖਾਸ ਕਰਕੇ ਆਪਣੇ